ਫਰੀਦਕੋਟ ਪੁਲਿਸ ਵੱਲੋਂ ਦੋ ਕਥਿਤ ਬਦਮਾਸ਼ਾਂ ਦਾ ਇਨਕਾਊਂਟਰ ਇੱਕ ਦੇ ਪੈਰ ਵਿੱਚ ਲੱਗੀ ਗੋਲੀ ਜਦੋਂ ਕਿ ਇੱਕ ਮੋਟਰਸਾਈਕਲ ਡਿੱਗਣ ਨਾਲ ਹੋਇਆ ਜ਼ਖਮੀ ਪੁਲਿਸ ਨਾਕੇ ਤੋਂ ਭੱਜੇ ਸਨ ਦੋਵੇਂ ਕਥਿਤ ਬਦਮਾਸ਼ ਦੋਹਾਂ ਨੂੰ ਫਰੀਦਕੋਟ ਦੇ ਜੀਜੀਐਸ ਮੈਡੀਕਲ ਹਸਪਤਾਲ ਵਿੱਚ ਇਲਾਜ ਲਈ ਕਰਵਾਇਆ ਗਿਆ ਭਰਤੀ ਚਲ ਰਹੀ ਹੈ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ ਸਾਡੇ ਡੀਜੀਪੀ ਸਰ ਗੌਰਵ ਯਾਦਵ ਸਰ ਔਰ ਸਾਡੇ ਡੀਆਈਜੀ ਫਰੀਦਕੋਟ ਰੇਨ ਸਰ ਰਸ਼ਵਨੀ ਕਪੂਰ ਸਰ ਉਹਨਾਂ ਦੇ ਸਾਨੂੰ ਇਨਸਟਰਕਸ਼ਨਸ ਹੈ ਕਿ ਕੋਈ ਵੀ ਅਸਾ ਬੰਦਾ ਜਿਹੜਾ ਮਾੜਾ ਅਨਸਰ ਹੈ ਕ੍ਰਿਮੀਨਲ ਅਨਸਰ ਹੈ ਉਹਦੇ ਖਿਲਾਫ ਸਖਤ ਕਾਰਵਾਈ ਪੁਲਿਸ ਦੀ ਹੋਣੀ ਚਾਹੀਦੀ ਹੈ ਤੋਂ ਅੱਜ ਸ਼ਾਮੀ ਉਸੇ ਲੜੀ ਦੇ ਤਹਿਤ ਜਦੋਂ ਸਾਡੇ ਸੀਆਈਏ ਫਰੀਦਕੋਟ ਦੀ ਟੀਮ ਲੈਡ ਬਾਈ ਸੀਆਈਏ ਇੰਚਾਰਜ ਗੁਰਿੰਦਰ ਔਰ ਉਹਨਾਂ ਦੀ ਪੂਰੀ ਟੀਮ ਜਦੋਂ ਇਲਾਕੇ ਵਿੱਚ ਗਸ਼ਤ ਕਰਦੀ ਪਈ ਸੀ ਤੇ ਜਦੋਂ ਇਹ ਯੂਨੀਵਰਸਿਟੀ ਬਾਬਾ ਫਰੀਦ ਯੂਨੀਵਰਸਿਟੀ ਦੇ ਨੇੜੇ ਸੀ ਤਾਂ ਇਹਨਾਂ ਨੂੰ ਇੱਕ ਮੋਟਰਸਾਈਕਲ ਤੇ ਦੋ ਸ਼ੱਕੀ ਪੁਰਸ਼ ਜਿਹੜੇ ਹੈਗੇ ਉਹ ਦਿਖੇ ਔਰ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਫਿਰ ਇਹਨਾਂ ਨੇ ਇਹ ਜਹਾਜ਼ ਗਰਾਊਂਡ ਵੱਲ ਇਹਨਾਂ ਨੇ ਆਪਣੀ ਬਾਈਕ ਨੂੰ ਮੋੜ ਲਿਆ ਐਂਡ ਦੈ ਸਟਾਰਟਡ ਉਹ ਬਾਈਕ ਦੀ ਸਪੀਡ ਇਹਨਾਂ ਨੇ ਵਧਾ ਲਈ ਤਾਂ ਜਦੋਂ ਇੱਥੇ ਆ ਕੇ ਇਹਨਾਂ ਨੂੰ ਚੇਸ ਕੀਤਾ ਗਿਆ ਤਾਂ ਉਹਨਾਂ ਵਿੱਚੋਂ ਇੱਕ ਜਿਹੜਾ ਬੰਦਾ ਸੀ ਲਵ੍ਰੀਤ ਸਿੰਘ ਉਹਨੇ ਔਰ ਦੂਜਾ ਬੰਦਾ ਸੀ ਰਵਿੰਦਰ ਇਹਨਾਂ ਵਿੱਚੋਂ ਇੱਕ ਬੰਦੇ ਨੇ ਪੁਲਿਸ ਪਾਰਟੀ ਵਲਫਾਇਰ ਕਿਤੇ ਦੋ ਫਾਇਰ ਹੋਏ ਔਰ ਜਵਾਬੀ ਫਾਇਰ ਜਦੋਂ ਸੀਆਈਏ ਟੀਮ ਨੇ ਰਿਟਰਨ ਕੀਤਾ ਤਾਂ ਇਹਨਾਂ ਦੀ ਬਾਈਕ ਜਿਹੜੀ ਹੈਗੀ ਉਹ ਡਿੱਗ ਪਈ ਔਰ ਇੱਕ ਜਿਹੜਾ ਫਾਇਰ ਹੈ ਉਹ ਵਨ ਆਫ ਦਾ ਅਕਿਊਜ਼ਡ ਉਹਨਾਂ ਦੇ ਉਹਦੇ ਪੈਰ ਤੇ ਲੱਗਿਆ ਦੂਜਾ ਜਿਹੜਾ ਅਕਿਊਜ਼ਡ ਹੈ ਉਹਨੂੰ ਵੀ ਇੰਜਰੀ ਹੋਈ ਹੈ ਮੋਟਰਸਾਈਕਲ ਤੇ ਡਿੱਗਣ ਦੇ ਕਾਰਨ ਇਹਦੇ ਵਿੱਚ ਮੈਂ ਤੁਹਾਡੇ ਸਾਰਿਆਂ ਦੇ ਧਿਆਨ ਚਾਹੀਏ ਗੱਲ ਲੈ ਕੇ ਆਉਣਾ ਚਾਹੀਏ ਕਿ ਇਹ ਦੋਨੋਂ ਹੀ ਜਿਹੜੇ ਨੇ ਇਹ ਬਹੁਤ ਹੀ ਕ੍ਰਿਮੀਨਲ ਮੈਂਡਡ ਬੰਦੇ ਨੇ ਤੇ ਫਰੀਦਕੋਟ ਚ ਪਹਿਲਾਂ ਵੀ ਇਹਨਾਂ ਤੇ ਪਰਚੇ ਹੈ ਔਰ ਲਵਪ੍ਰੀਤ ਤੇ ਪਹਿਲਾਂ ਫਿਰੋਜ਼ਪੁਰ ਕੇ ਵੀ ਐਂਡੀਪੀਐਸ ਦਾ ਪਰਚਾ ਹੈ ਤੇ ਇੱਥੇ ਕੋਟਕਪੂਰੇ ਚ ਵੀ ਤੇ ਆਰਮਜ਼ ਐਕਟ ਦਾ ਪਰਚਾ ਹੈ ਜਦਕਿ ਦੂਜਾ ਜਿਹੜਾ ਬੰਦਾ ਰਵਿੰਦਰ ਉਹਤੇ ਐਕਸਪਲੋਸਿਵ ਐਕਟ ਆਰਮਜ਼ ਐਕਟ ਦਾ ਵੀ ਪਰਚਾ ਹੈ ਜਿਹੜੀ ਹੁਣ 1.5 ਮਹੀਨਾ ਪਹਿਲੇ ਇੱਥੇ ਕਮਿਆਣਾ ਪਿੰਡ ਚ ਲੜਾਈ ਹੋਈ ਸੀ ਜੇ ਚ ਕਾਫੀ ਜਿਹੜਾ ਹੈਗਾ ਉਸ ਤੋਂ ਬਾਅਦ ਪੁਲਿਸ ਦਾ ਇੱਕ ਬਹੁਤ ਸਟ੍ਰਿਕਟ ਐਕਸ਼ਨ ਹੋਇਆ ਸੀ ਇਹ ਦੋਨੋਂ ਮੁੰਡੇ ਵੀ ਉਸ ਲੜਾਈ ਚ ਵੀ ਸ਼ਾਮਿਲ ਸੀ ਔਰ ਅੱਜ ਜਦੋਂ ਇਹਨਾਂ ਨੇ ਸਾਡੇ ਤੇ ਫਾਇਰ ਕੀਤੀ ਤਾਂ ਇਹਨਾਂ ਕੋਲੋਂ ਫਿਰ ਇੱਕ ਜਿਹੜਾ 32 ਬੋਰ ਦਾ ਨਾਜਾਇਜ਼ ਵੈਪਨ ਜਿਹੜਾ ਹੈਗਾ ਉਹ ਵੀ ਬਰਾਮਦ ਹੋਇਆ ਹੈ ਕਿਸੇ ਗਰੁੱਪ ਨਾਲ ਸੰਬੰਧਿਤ ਹੈ ਜੀ ਵੀ ਇਹਨਾਂ ਦੋਵਾਂ ਨੂੰ ਵੀ ਹੈਵ ਰਸ਼ਡ ਟੂ ਦਾ ਮੈਡੀਕਲ ਹਸਪੀਟਲ ਇਮੀਡੀਏਟਲੀ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਅਸੀਂ ਨਾਲ ਭੇਜਿਆ ਹੈ ਵੀ ਲੈਟ ਯੂ نو ਮੁਲਾਜ਼ਮ ਐਜ਼ ਆਫ ਨਾਓ ਪ੍ਰਾਈਮਰ ਫੇਸ ਇਸ ਸਾਡੇ ਸੇਫ ਕਿਸੇ ਗੈਂਗ ਨਾਲ ਸੰਬੰਧ ਰੱਖਦੇ ਜੀ ਗੈਂਗ ਇਹਨਾਂ ਦਾ ਇਹੀ ਹੈ ਕਿ ਕਮਿਆਣਾ ਚ ਇਹੜੇ ਇਹ ਮੰਦਿਰ ਜਿਹਨੂੰ ਅਸੀਂ ਕਹਿ ਦਿੰਦੇ ਆਂ ਆਮ ਭਾਸ਼ਾ ਚ ਤੇ ਜਿੰਨੇ ਵੀ ਇਹ ਕ੍ਰਿਮੀਨਲ ਮਾਈਂਡਡ ਬੰਦੇ ਨੇ ਅੰਬੇਡਕਰ ਨਗਰ ਕਮਿਆਣਾ ਪਿੰਡ ਉੱਥੇ ਤੋਂ ਇਹ ਛੋਟੇ-ਛੋਟੇ ਗੈਂਗਸ ਆਪਣੇ ਬਣਾ ਲੈਂਦੇ ਨੇ ਤੇ ਇਲਾਕੇ ਦਾ ਮਾਹੌਲ ਖਰਾਬ ਕਰਨ ਦੀ ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਸੋ ਫਰੀਦਕੋਟ ਪੁਲਿਸ ਇਨ ਸਾਰਿਆਂ ਨੂੰ ਬਹੁਤ ਇੱਕ ਸਖਤ ਮੈਸੇਜ ਅਸੀਂ ਦੇਣਾ ਚਾਹੁੰਦੇ ਆ ਕਿ ਵੀ ਵਿਲ ਨਾਟ ਅਲਾਉ ਐਨੀ ਵਨ ਟੂ ਡਿਸਟਰਬ ਦ ਪੀਸ ਐਂਡ ਟ੍ਰਾਂਕਵਿਲਟੀ ਆਫ ਅ ਡਿਸਟ੍ਰਿਕਟ ਸਰਟਨਲੀ ਪੁਲਿਸ ਪਾਰਟੀ ਦੀ ਨਿਗਾਹ ਚਾਹੀਏ ਜਾਂ ਕਿਸੇ ਵਾਰਤਾ ਨੂੰ ਅੰਜਾਮ ਦੇਣ ਦੀ ਫਰਾਗ ਵਿੱਚ ਜੀ ਇਸ ਤਰ੍ਹਾਂ ਦੀ ਦੇਖੀਏ ਇਹ ਸਾਰੀਆਂ ਚੀਜ਼ਾਂ ਹੁਣ ਇਹਨਾਂ ਦੀ ਜਦੋਂ ਅਸੀਂ ਇਲਾਜ ਕੇ ਬਾਅਦ ਅਸੀਂ ਇਹਨਾਂ ਦੀ ਜਦੋਂ ਕਸਟਡੀ ਲੈਵਾਂਗੇ ਤਾਂ ਸਾਨੂੰ ਪਤਾ ਚੱਲੂਗਾ ਕਿ ਇਹ ਵੈਪਨ ਕਿੱਥੋਂ ਲੈ ਕੇ ਆਏ ਸੀ ਕਿ लेके आई सी इन एनी केस फरीदकोट पुलिस दी एक लगातार एक मुहिम चल रही है जिच फ्रॉम फाइव टू एट डेली एक रोटेटिंग नाकाबंदी भी होंगी है और साढ़े सारे जीओ एस एच ओ सी आई ए की टीम बाहर होंगे दो दिन पहला भी अंबेडकर नगर कमयाना पिंड इत एक uh, कासो चलाया गया सी और उस तो बाद फिर उतो उत पॉइंट ऑफ सेल दे भी uh, काफ़ी एफ आई आरस भी रजिस्टर हुई सी सो इट इज़ अ पार्ट ऑफ आर हाईटेंड सर्विंेंस एंड एक्शन अगेंस्ट क्रिमिनल्स